ਅੱਗੇ ਵਧਾਂਗੇ। ਸ਼੍ਰੀ ਦਰਬਾਰ ਸਾਹਿਬ ਨੇੜੇ ਵਿਰਾਸਤੀ ਮਾਰਗ ਤੇ ਯਾਤਰੀ ਦੀ ਵਾਇਰਲ ਵੀਡੀਓ ਦੇ ਮਾਮਲੇ ਵਿੱਚ ਮੁਲਜ਼ਮ ਏਜੰਟ ਨੇ ਆਪਣੀ ਹਰਕਤ ਲਈ ਮੁਆਫੀ ਮੰਗੀ ਹੈ। ਉਸਨੇ ਕਿਹਾ ਕਿ ਨਸ਼ੇ ਦੀ ਹਾਲਤ ਵਿੱਚ ਮਾੜੀ ਹਰਕਤ ਹੋਈ। ਇੱਕ ਕਸ਼ਮੀਰੀ ਵਲੌਗਰ ਨੂੰ ਹੋਟਲ ਦੇ ਨਾਲ ਕੁੜੀ ਦੀ ਪੇਸ਼ਕਸ਼ ਕਰ ਰਿਹਾ ਸੀ। ਪੁਲਿਸ ਨੇ ਕੁੜੀ ਦੀ ਪੇਸ਼ਕਸ਼ ਕਰਨ ਵਾਲੇ ਏਜੰਟ ਨੂੰ ਕਾਬੂ ਕੀਤਾ ਹੈ। ਮੁਲਜ਼ਮ ਏਜੰਟ ਨੇ ਆਪਣੀ ਹਰਕਤ ਲਈ ਮੁਆਫੀ ਮੰਗੀ ਹੈ। ਇਸਨੇ ਕਿਹਾ ਕਿ ਨਸ਼ੇ ਦੀ ਹਾਲਤ ਵਿੱਚ ਇਹ ਮਾੜੀ ਹਰਕਤ ਹੋਈ। ਇੱਕ ਕਸ਼ਮੀਰੀ ਬਲੌਗਰ ਨੂੰ ਹੋਟਲ ਦੇ ਨਾਲ ਕੁੜੀ ਦੀ ਪੇਸ਼ਕਸ਼ ਇਹ ਕਰ ਰਿਹਾ ਸੀ, ਜਿਸ ਦੇ ਲਈ ਇਸ ਨੇ ਮੁਆਫੀ ਮੰਗੀ ਹੈ। ਪੁਲਿਸ ਨੇ ਕੁੜੀ ਦੀ ਪੇਸ਼ਕਸ਼ ਕਰਨ ਵਾਲੇ ਏਜੰਟ ਨੂੰ ਹੁਣ ਕਾਬੂ ਕਰ ਲਿਆ ਹੈ। ਵੱਡੀ ਸਫਲਤਾ ਇੱਥੇ ਪੁਲਿਸ ਨੂੰ ਸ਼੍ਰੀ ਦਰਬਾਰ ਸਾਹਿਬ ਨੇੜੇ ਵਿਰਾਸਤੀ ਮਾਰਗ ਤੇ ਯਾਤਰੀ ਦੀ ਵਾਇਰਲ ਵੀਡੀਓ ਦੇ ਮਾਮਲੇ ਵਿੱਚ ਜੋ ਮੁਲਜ਼ਮ ਹੈ, ਮੁਲਜ਼ਮ ਏਜੰਟ ਨੇ ਆਪਣੀ ਹਰਕਤ ਲਈ ਮੁਆਫੀ ਮੰਗੀ ਹੈ। ਇੱਥੇ ਦੱਸ ਦਈਏ, ਇਸ ਮੁਲਜ਼ਮ ਵੱਲੋਂ ਕਿਹਾ ਗਿਆ ਕਿ ਨਸ਼ੇ ਦੀ ਹਾਲਤ ਵਿੱਚ ਇਹ ਮਾੜੀ ਹਰਕਤ ਹੋਈ ਤੇ ਮੁਆਫੀ ਮੰਗੀ ਹੈ। ਇੱਕ ਕਸ਼ਮੀਰੀ ਬਲੌਗਰ ਨੂੰ ਹੋਟਲ ਦੇ ਨਾਲ ਕੁੜੀ ਦੀ ਇਹ ਪੇਸ਼ਕਸ਼ ਕਰ ਰਿਹਾ ਸੀ, ਜਿਸ ਦੇ ਲਈ ਹੁਣ ਇਸ ਨੇ ਮੁਆਫੀ ਮੰਗ ਲਈ ਹੈ। ਪੁਲਿਸ ਨੇ ਕੁੜੀ ਦੀ ਪੇਸ਼ਕਸ਼ ਕਰਨ ਵਾਲੇ ਏਜੰਟ ਨੂੰ ਕਾਬੂ ਕਰ ਲਿਆ ਹੈ। ਸ੍ਰੀ ਦਰਬਾਰ ਸਾਹਿਬ ਨੇੜੇ ਵਿਰਾਸਤੀ ਮਾਰਗ ਤੇ ਯਾਤਰੀ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਹੁਣ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ ਤੇ ਮੁਲਜ਼ਮ ਏਜੰਟ ਨੇ ਆਪਣੀ ਹਰਕਤ ਲਈ ਮੁਆਫੀ ਮੰਗੀ ਹੈ।
ਕਿੱਥੇ?
ਗਲਤੀ ਹੋ ਗਈ ਨਸ਼ੇ ਵਿੱਚ, ਇੰਨੀ ਗੱਲ ਮੈਂ ਕਹਿਣੀ ਨਹੀਂ ਭਾਈ। ਨਸ਼ੇ ਜੋ ਗਲਤੀ ਹੋਈ, ਮੈਨੂੰ ਗਲਤੀ ਮਾਫ ਕਰ ਦਿਓ ਭਾਈ। ਹਾਂਜੀ, ਅੱਗੋਂ ਗਾਂਹ ਨਹੀਂ ਇਦਾਂ ਦਾ ਕੰਮ ਹੋਊਗਾ ਭਾਈ। ਹੋਰ ਮਿਹਰਬਾਨੀ। ਮਾੜਾ ਬੰਦਾ ਮੈਂ ਵੀ, ਰੋਟੀ ਰੋਟੀ ਕਮਾਈ ਦੀ, ਉੱਥੇ ਮੂੰਹੋਂ ਨਿਕਲ ਗਈ ਗੱਲ ਇੰਨੀ ਭਾਈ। ਨਹੀਂ ਮੈਨੂੰ ਪਤਾ ਨਹੀਂ ਭਾਈ ਇਹ ਗੱਲ ਜ਼ਿਆਦਾ ਵੱਧ ਵੱਧ ਜਾਣੀ ਆ, ਇਸ ਲਈ ਮੈਨੂੰ ਮਾਫ।
ਨਾਂ ਕੀ ਤੇਰਾ?
ਮੇਰਾ ਅਮਰ।
ਅਮਰ।
ਹਾਂਜੀ।
ਤੇ ਤੂੰ ਇਹ ਗੱਲ ਕਿਹੜੇ ਹੋਟਲ ਵਾਸਤੇ ਕੀਤੀ ਸੀਗੀ?
ਹਾਂਜੀ ਭਾਈ।
ਇਹ ਕਿਹੜੇ ਹੋਟਲ ਵਾਸਤੇ ਕੀਤੀ ਸੀ?
ਗ੍ਰੀਨ ਹਟ ਹੋਟਲ ਲਗਾ ਉੱਥੇ ਭਾਈ।
ਕਿੱਥੇ?
ਕਿਹੜੀ ਜਗ੍ਹਾ?
ਆ ਚੀਲ ਮੰਡੀ 'ਚ ਭਾਈ।
ਚੀਲ ਮੰਡੀ ਗ੍ਰੀਨ ਹੋਟਲ।
ਹਾਂਜੀ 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 ਭਾਈ।
ਉਹ ਮਤਲਬ ਇਹ ਕੰਮ ਕਰਦਾ ਨਾ?
ਤੇ ਬਾਕੀ ਹੋਟਲਾਂ ਦੀ ਕਿਉਂ ਬਦਨਾਮੀ ਕਰਨ ਆ?
ਚਲੋ ਠੀਕ ਹੈ ਜੀ। ਤੂੰ ਤੇਰੇ ਕਰਕੇ ਸਾਰੇ ਹੋਟਲ ਬਦਨਾਮ ਹੋਏ, ਸਾਰੇ ਹੋਟਲਾਂ ਦੇ ਅੱਗੇ ਆ ਗਏ, ਉਹਨਾਂ ਨੇ ਮੀਡੀਆ ਸੱਦ ਕੇ ਨਿਹੰਗ ਨਿਹੰਗ ਸਿੰਘ ਆਏ, ਠੀਕ ਹੈ, ਪੁਲਿਸ ਆਈ ਔਰ ਇੰਨਾ ਮਾੜਾ ਚੰਗਾ ਸਾਨੂੰ ਬੋਲ ਕੇ ਗਏ।
ਹਾਂਜੀ, ਬਾਕੀ ਹੋਟਲ। ਹਾਂਜੀ ਹਾਂਜੀ
ਉਹਦਾ ਕਸੂਰਵਾਰ ਕੌਣ ਹੈਗਾ? ਤੂੰ ਹੈਗਾ, ਗ੍ਰੀਨ ਹੋਟਲ ਵਾਲਾ ਹੈਗਾ? ਬੋਲੋ।
ਹਾਂਜੀ, ਮੈਂ ਭਾਈ ਤੁਹਾਨੂੰ ਗਲਤੀ ਮਾਫ ਮਾਫ ਮਾਫੀ ਦੇ ਦਿਓ ਮੈਨੂੰ ਬਸ ਭਾਈ, ਗਾਂਹ ਇਦਾਂ ਦੀ ਗਲਤੀ ਨਹੀਂ ਹੁੰਦੀ।
ਜਿਹੜੀ।